ਸਸਤੇ ਤਾਂ ਬਹੁਤ ਮਿਲ ਜਾਣਗੇ, ਪਰ ਇਸ ਨਾਲ ਦੀ ਕੁਆਲਿਟੀ ਨਹੀਂ ਮਿਲੂਗੀ।
ਤੁਸੀਂ ਡਿਜ਼ਾਈਨਿੰਗ ਨੂੰ ਕੁਆਲਿਟੀ ਕਹੀ ਜਾਂਦੇ ਹੋ ਜੀ?
ਨਹੀਂ, ਡਿਜ਼ਾਈਨ ਨੂੰ ਨਹੀਂ, ਇਹਦੇ ਵਿਚਲੇ ਮਟੀਰੀਅਲ ਨੂੰ ਅਸੀਂ ਕੁਆਲਿਟੀ ਕਹਿੰਦੇ ਆ। ਇਹ ਸਾਰਾ WPC 'ਚ ਕਿਚਨ ਤਿਆਰ ਹੋਈ ਹੋਈ ਹੈ ਜੀ। ਇਹਦੀ ਲਾਈਫ ਟਾਈਮ ਦੀ ਸਿਉਂਖ ਦੀ, ਸਲਾਬ ਦੀ ਲਾਈਫ ਟਾਈਮ ਦੀ ਇਹਦੀ ਗਾਰੰਟੀ ਹੈ ਜੀ। WPC ਦੀ ਚੌਖਟ ਹੋ ਗਈ, ਜਿਹਦੇ ਕਿ ਸਿਉਂਖ ਦੀ, ਸਲਾਬ ਦੀ ਉਮਰ ਭਰ ਦੀ ਸਾਡੀ ਗਾਰੰਟੀ ਹੈ। ਤਾਂ ਮਾਈਕੇ 'ਚ ਵੀ ਸਾਡੇ ਕੋਲ ਨਾ ਸਾਰੇ ਸਾਡੇ ਹੋਲਸੇਲ ਦੇ ਰੇਟ ਆ। ਸਾਡੇ ਕੋਲ ਇਹ 'ਚ ਵੈਰਾਈਟੀ ਵੀ ਬਹੁਤ ਹੁੰਦੀ ਹੈ ਜੀ।
ਪੂਰੀ ਸ਼ੀਟ 310 ਰੁਪਏ ਦੀ ਵੀਰ ਜੀ?
ਪੂਰੀ ਸ਼ੀਟ 310 ਰੁਪਏ।
ਇਹ ਤੁਹਾਨੂੰ ਤੁਹਾਡੇ ਮੇਨ ਦਰਵਾਜ਼ੇ ਦੇ ਨਾਲ ਮੈਚਿੰਗ ਹੀ ਜਾਲੀ ਵਾਲੇ ਪੱਲੇ ਦੇਣਗੇ, ਉਹਦੇ ਨਾਲ ਮੈਚਿੰਗ ਹੀ ਵਿੰਡੋ ਪੱਲੇ ਤੁਹਾਨੂੰ ਤਿਆਰ ਕਰਕੇ ਦੇਣਗੇ। ਦੋਸਤੋ, ਤੁਸੀਂ ਸਸਤੇ ਸਸਤੇ ਦਰਵਾਜ਼ੇ ਤਾਂ ਬਹੁਤ ਸੁਣੇ ਹੋਣੇ ਆ। ਵੀਰ ਜੀ ਹੋਰੀ ਕੁਆਲਿਟੀ ਦਾ ਰੌਲਾ ਪਾਈ ਜਾਂਦੇ ਆ, ਪਰ ਇਹਨਾਂ ਦੇ ਦਰਵਾਜ਼ੇ ਚੈੱਕ ਕਰਨੇ, ਬਾਕੀ ਇਹਨਾਂ ਕੋਲ ਕੁਆਲਿਟੀ ਹੈਗੀ ਆ ਜਾਂ ਇਹ ਵੀ ਗੱਲਾਂ ਬਾਤਾਂ ਕਰਦੇ ਆਗੇ। ਤੇ ਆਜੋ ਆਪਾਂ ਪਹਿਲਾਂ ਵੀਰ ਨਾਲ ਹੀ ਗੱਲਬਾਤ ਕਰ ਲੈਣੇ। ਵੀਰ ਜੀ, ਤੁਸੀਂ ਵੀ ਕੁਆਲਿਟੀ ਦਾ ਰੌਲਾ ਪਾਉਂਦੇ ਪਏ ਹੋ ਜੀ?
ਹਾਂਜੀ ਹਾਂ, ਬਿਲਕੁਲ ਹੀ। ਸਾਡੀ ਕੁਆਲਿਟੀ ਬਹੁਤ ਵਧੀਆ ਜੀ, ਤਾਂ ਹੀ ਅਸੀਂ ਕੁਆਲਿਟੀ ਦਾ ਰੌਲਾ ਪਾਉਂਦੇ ਆ ਜੀ।
ਹਾਂਜੀ ਵੀਰੇ।
ਸਾਡੀ ਕੁਆਲਿਟੀ ਦਾ ਤੁਸੀਂ ਮਤਲਬ ਮੈਂ ਇੰਡੀਆ ਲੈਵਲ ਦੀ ਗੱਲ ਕਰ ਸਕਦਾ ਜੀ, ਤੁਹਾਨੂੰ ਇਸ ਨਾਲ ਦੇ ਦਰਵਾਜ਼ੇ, ਕੁਆਲਿਟੀ ਵਾਲੇ ਦਰਵਾਜ਼ੇ ਨਹੀਂ ਮਿਲਣਗੇ। ਸਸਤੇ ਤਾਂ ਬਹੁਤ ਮਿਲ ਜਾਣਗੇ, ਪਰ ਇਸ ਨਾਲ ਦੀ ਕੁਆਲਿਟੀ ਨਹੀਂ ਮਿਲੂਗੀ।
ਤੇ ਵੀਰ ਜੀ, ਦਰਵਾਜ਼ਾ ਤੁਸੀਂ ਬਹੁਤ ਸੋਹਣਾ ਡਿਸਪਲੇ ਕਰੀ ਬੈਠੇ ਹੋ, ਉਨਾ ਹੀ ਤੁਸੀਂ ਮੈਨੂੰ ਲੱਗਦਾ ਬਜਟ ਅਪ ਕਰ ਦਿੰਦੇ ਹੋਵੋਗੇ ਜੀ।
ਨਹੀਂ, ਬਜਟ ਵੀ ਸਾਡਾ ਬਹੁਤ ਘੱਟ ਹੋਊਗਾ, ਬਟ ਸਾਡੀ ਕੁਆਲਿਟੀ ਵੀ ਬਹੁਤ ਵਧੀਆ ਹੋਊਗੀ।
ਤੇ ਵੀਰੇ, ਕੁਆਲਿਟੀ ਤਾਂ ਤੁਹਾਡੀ ਮੈਨੂੰ ਨਜ਼ਰ ਆਉਂਦੀ ਪਈ ਹੈ, ਕਿਵੇਂ ਸਾਗਵਾਨ ਦੇ ਦਰਵਾਜ਼ੇ ਆ ਕਿ ਕਿਸੇ ਹੋਰ ਚੀਜ਼ ਦੇ?
ਇਹ ਵੀਨੀਅਰ ਵਾਲੇ, ਟੀਕ ਵੀਨੀਅਰ ਵਾਲੇ ਦਰਵਾਜ਼ੇ ਆ ਗਏ ਜੀ।
ਆਹ ਲਓ ਜੀ, ਸੋਹਣੇ ਸੋਹਣੇ।
ਇਹ ਪਾਲਿਸ਼ ਵਾਲੇ।
ਇੱਥੇ ਤਾਂ ਡਿਸਪਲੇ ਹੀ ਤੁਸੀਂ ਬੜੀ ਵੱਡੀ ਲਾਈ ਬੈਠੇ ਹੋ ਜੀ।
ਡਿਸਪਲੇ ਸਾਡੀ ਡਿਸਪਲੇ ਵੱਡੀ ਹੈ ਸਾਡੀ, ਅਸੀਂ ਕੁਆਲਿਟੀ ਦੇ ਮੇਨ ਕੰਮ ਕਰਦੇ ਹਾਂ ਜੀ। ਮੈਂ ਕੁਆਲਿਟੀ ਤਾਂ ਸਾਡੀ ਇੰਨੀ ਵਧੀਆ ਹੋਊਗੀ, ਤੁਸੀਂ ਦੋ ਚਾਰ ਫੈਕਟਰੀਆਂ 'ਚੋਂ ਦੇਖ ਕੇ ਫਿਰ ਸਾਡੇ ਤੋਂ ਪਰਚੇਜ ਕਰਕੇ ਲੈ ਕੇ ਜਾਓ ਡੋਰ ਜੀ।
ਤੁਸੀਂ ਆ ਡਿਜ਼ਾਈਨਿੰਗ ਨੂੰ ਕੁਆਲਿਟੀ ਕਹੀ ਜਾਂਦੇ ਹੋ ਜੀ?
ਨਹੀਂ, ਡਿਜ਼ਾਈਨ ਨੂੰ ਨਹੀਂ, ਇਹਦੇ ਵਿਚਲੇ ਮਟੀਰੀਅਲ ਨੂੰ ਅਸੀਂ ਕੁਆਲਿਟੀ ਕਹਿੰਦੇ ਆ। ਇਹ ਡਿਜ਼ਾਈਨਿੰਗ ਤਾਂ ਕੋਈ ਵੀ ਤਿਆਰ ਕਰ ਲੂਗਾ ਜੀ, ਬਟ ਜਿਹੜੀ ਇਹਦੇ ਅੰਦਰਲੀ ਕੁਆਲਿਟੀ ਆ, ਉਹ ਨਹੀਂ ਕੋਈ ਦੇ ਸਕਦਾ ਜੀ।
ਅੰਦਰ ਤੁਸੀਂ ਇਹੋ ਜਿਹਾ ਕੀ ਭਰਿਆ ਹੋਇਆ, ਲੋਹਾ ਭਰਤਾ?
ਸਾਡਾ ਡੋਰ ਕੋਈ ਵੀ ਵਿਚਾਲੋਂ ਕੱਟ ਲਓ ਜੀ, ਜੇ ਬਿਲਕੁਲ ਵੀ ਖਾਲੀ ਹੋਵੇ, ਸਾਡੀ ਉਸ ਗੱਲ ਦੀ ਫੁੱਲ ਗਾਰੰਟੀ ਹੋਊ। ਪ੍ਰੋਪਰ 1 mm ਦਾ ਸਨਮਾਈਕਾ ਲੱਗਿਆ ਹੋਊਗਾ। ਸਾਡੀ ਕੁਆਲਿਟੀ ਤੇ ਅਸੀਂ ਸਾਰੇ ਡੋਰ ਵੇਚਦੇ ਹਾਂ ਜੀ।
ਅੱਛਾ, ਇਹਦੇ ਵਿੱਚ ਕੋਈ ਬੂਰੇ ਬਾਰੇ ਵਾਲਾ ਕੋਈ ਚੱਕਰ
ਉਸ ਗੱਲ ਦੀ ਸਾਡੀ ਫੁੱਲ ਗਾਰੰਟੀ ਹੋਊ। ਜਿਹਦੇ ਮੇਥੋਂ ਅੱਜ ਤੋਂ ਸਾਲ, 2 ਸਾਲ, 3 ਸਾਲ ਪਹਿਲਾਂ ਵੀ ਡੋਰ ਲੱਗੇ, ਉਹ ਵੀ ਡੋਰ ਸਾਡਾ ਚਾਹੇ ਵਿਚਾਲੋਂ ਕੱਟ ਕੇ ਦੇਖ ਲਓ ਜੀ, ਉਹਦੇ 'ਚ ਵੀ ਬੁਰਾਦਾ ਹੋਵੇ ਤਾਂ ਉਹਦੀ ਵੀ ਮੇਰੀ ਗਾਰੰਟੀ ਹੋਊਗੀ।
ਫਿਰ ਤੁਸੀਂ ਦੋ ਚਾਰ ਡਿਜ਼ਾਈਨ ਰੱਖੀ ਬੈਠੇ ਹੋਵੋਗੇ।
ਨਹੀਂ, ਡਿਜ਼ਾਈਨ ਸਾਡੇ ਕੋਲ ਬਹੁਤ ਹੈ, ਆਜੋ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ ਜੀ।
ਆਹ ਲਓ ਜੀ, ਇੱਕ ਆਹ ਵੀ ਬਹੁਤ ਸੋਹਣੇ ਡਿਜ਼ਾਈਨ ਵੀਰ ਹੋਰਾਂ ਨੇ। ਇੱਕ ਤੁਹਾਡੀ ਖਾਸੀਅਤ ਇਹ ਹੈ ਵੀ ਤੁਸੀਂ ਸਾਰੇ ਡਿਸਪਲੇ ਕਰਕੇ ਦਿਖਾਏ ਹੋਏ ਆ ਵੀ ਕਿਵੇਂ ਲੱਗੇ ਹੋਏ ਦਿਖਣਗੇ।
ਅਸੀਂ ਨਾ ਡੋਰ ਕੱਲਾ ਕੱਲਾ ਉਹਦੇ ਡਿਸਪਲੇ ਕਰਕੇ ਦਿਖਾਇਆ ਵਾ, ਜਿਹਤੋਂ ਕਿ ਕਸਟਮਰ ਨੂੰ ਪ੍ਰੋਪਰ ਜੱਜਮੈਂਟ ਹੋ ਜਾਂਦੀ ਹੈ ਮੇਰੇ ਕੋਠੀ 'ਚ ਡੋਰ ਜਾ ਕੇ ਕਿਸ ਤਰ੍ਹਾਂ ਦਾ ਲੱਗੂਗਾ ਜੀ।
ਹਾਂਜੀ, ਤੇ ਪ੍ਰੋਪਰ ਲੌਕ ਵਗੈਰਾ ਲਾਈ ਬੈਠੇ ਆਗੇ ਵੀ ਤੁਸੀਂ ਆ ਕੇ ਤੇ ਫੀਲਿੰਗਾਂ ਲੈ ਲਓ ਵੀ ਸਾਡੇ ਘਰ ਦੇ ਵਿੱਚ ਹੀ ਦਰਵਾਜ਼ਾ ਲੱਗਿਆ ਹੋਇਆ।
ਬਿਲਕੁਲ। ਇਹ ਤੋਂ ਨਾ ਕਸਟਮਰ ਨੂੰ ਪ੍ਰੋਪਰ ਪਤਾ ਲੱਗ ਜਾਂਦਾ ਵੀ ਡੋਰ ਸਾਡੇ ਕਿਸ ਤਰ੍ਹਾਂ ਦਾ ਲੱਗੂਗਾ ਜੀ।
ਹਾਂਜੀ, ਤੇ ਵੀਰੇ
ਸਾਡੇ ਨਾ ਬਾਕੀ ਜਿਹੜੇ ਡਿਜ਼ਾਈਨ ਹੋਏ, ਡਿਜ਼ਾਈਨਿੰਗ ਵੀ ਸਾਡੀ ਬਿਲਕੁਲ ਸੌਫਟ ਜੀ, ਨਾਰਮਲ ਜੀ ਡਿਜ਼ਾਈਨਿੰਗ ਹੋਊਗੀ ਜਿਹੜੇ ਕਿ
ਇਹ ਬੜੇ ਪ੍ਰੀਮੀਅਰ ਕੁਆਲਿਟੀ ਨਾਲ ਤੁਸੀਂ ਆਹ ਲਾਈਨਾਂ ਵਗੈਰਾ 'ਚ ਡਿਜ਼ਾਈਨ ਪਾਇਆ ਹੋਇਆ ਵੀਰੇ।
ਸਾਡਾ ਨਾ ਕੱਲੀ ਕੱਲੀ ਮਤਲਬ ਗੱਲ ਤੇ ਧਿਆਨ ਰੱਖਿਆ ਹੁੰਦਾ। ਜਿਵੇਂ ਸਾਡੀ ਆਹ ਡਿਜ਼ਾਈਨਿੰਗ ਵੀ ਆ, ਆਮ ਆਪਾਂ ਦੇਖਦੇ ਆ ਕੋਈ ਕੱਟ ਵੱਢ ਹੋਏ ਵੇ ਹੁੰਦੇ ਆ, ਸਾਡਾ ਪ੍ਰੋਪਰ ਜੀ ਫਿਨਿਸ਼ਿੰਗ ਹੋਊਗੀ ਇਹ 'ਚ ਵੀ।
ਬਿਲਕੁਲ, ਬਹੁਤ ਹੀ ਵਧੀਆ ਫਿਨਿਸ਼ਿੰਗ ਦੇ ਵਿੱਚ ਵੀਰ ਹੋਰੀ ਦਰਵਾਜ਼ੇ ਆ ਜਿਹੜੇ ਤਿਆਰ ਕਰਦੇ ਆਗੇ। ਵੀਰੇ, ਐ ਮੰਨ ਲਓ ਵੀ ਤੁਸੀਂ ਦਰਵਾਜ਼ੇ ਤਾਂ ਵਧੀਆ ਦੇ ਹੀ ਰਹੇ ਹੋਗੇ, ਮੈਨੂੰ ਲੱਗਦਾ ਡਿਲੀਵਰੀ ਨਾ ਕਿਤੇ ਲੇਟ ਕਰ ਦਿਓ, ਕਿਤੇ ਬਰੀਕੀ ਨਾਲ ਹੌਲੀ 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 ਲੱਗੇ ਰਹਿੰਦੇ ਹੋ।
ਨਹੀਂ ਨਹੀਂ, ਡਿਲੀਵਰੀ ਦੀ ਵੀ ਸਾਡੀ ਪੱਕੀ ਕਮਿਟਮੈਂਟ ਹੁੰਦੀ ਹੈ। ਜਿਹੜੀ ਅਸੀਂ ਡੇਟ ਦੇਤੀ, ਉਹ ਤੋਂ ਇੱਕ ਦਿਨ ਪਹਿਲਾਂ ਸਾਡੇ ਤੋਂ ਡੋਰ ਤਿਆਰ ਲੈ ਲਓ।
ਹਾਂਜੀ।
ਇਹ ਨਹੀਂ ਹੈਗਾ ਵੀ ਕਸਟਮਰ ਨੂੰ ਬਾਰ-ਬਾਰ ਫੋਨ ਕਰਨ ਦੀ ਲੋੜ ਪਊਗੀ, ਡੋਰ ਸਾਡੇ ਰੈਡੀ ਹੋਊ।
ਹਾਂਜੀ।
ਜਿਸ ਤਰ੍ਹਾਂ ਆਹ ਜਾਲੀ ਵਾਲੇ ਪੱਲੇ ਆ ਗਏ ਜੀ। ਜਿਸ ਤਰ੍ਹਾਂ ਆਪਾਂ ਥੋੜ੍ਹਾ ਕੁਆਲਿਟੀ ਦੀ ਗੱਲ ਕਰਦੇ ਹਾਂ ਜੀ, ਜਿਵੇਂ ਸਾਡਾ ਪ੍ਰੋਪਰ ਇਹਤੇ 1 mm ਦਾ ਸਨਮਾਈਕਾ ਲੱਗਿਆ ਹੋਊਗਾ।
ਹਾਂਜੀ।
ਸਾਡਾ ਕੱਲਾ ਕੱਲਾ ਡੋਰ ਨਾ ਇਸ ਤਰ੍ਹਾਂ ਹੋਊਗਾ ਜਿਵੇਂ ਪਾਲਿਸ਼ ਹੋ ਜਾਂਦੇ ਆ ਜੀ।
ਹਾਂਜੀ।
ਸਾਡੀ ਫੀਲਿੰਗ ਇਸ ਤਰ੍ਹਾਂ ਹੋਊ ਜਿਵੇਂ ਪਾਲਿਸ਼ ਹੋ ਜਾਂਦੀ ਆ। ਆਮ ਦਰਵਾਜ਼ਿਆਂ ਦੀ ਮੈਂ ਲੁੱਕ ਦੇਖਦਾ, ਬਿਲਕੁਲ ਵੀ ਲੁੱਕ ਨਹੀਂ ਹੁੰਦੀ ਜੀ। ਤੁਸੀਂ ਸਾਡਾ ਡੋਰ ਦੇਖੋਗੇ, ਪਤਾ ਲੱਗੂਗਾ ਜੀ ਵਾਕਈ ਠੀਕ ਹੈ।
ਵੀਰ ਹੋਰਾਂ ਦੇ ਜਿਹੜੇ ਦਰਵਾਜ਼ੇ ਆ, ਜਿਹੜੇ ਮਾਈਕੇ ਵਾਲੇ ਦਰਵਾਜ਼ੇ ਵੀ ਆ, ਉਹ ਵੀ ਪਾਲਿਸ਼ ਵਾਲੀ ਲੁੱਕ ਦਿੰਦੇ ਆ। ਪਰ ਇਹਦੇ 'ਚ ਇੱਕ ਖਾਸੀਅਤ ਆ ਵੀ ਤੁਹਾਨੂੰ ਪਾਲਿਸ਼ ਵਾਲੇ ਲੁੱਕ ਵਾਲੇ ਦਰਵਾਜ਼ੇ ਆ ਜਿਹੜੇ, ਉਹ ਮਿਲ ਜਾਣੇ ਹੈਗੇ ਤੇ ਤੁਹਾਨੂੰ ਬਾਰ-ਬਾਰ ਦਰਵਾਜ਼ਿਆਂ ਤੇ ਪਾਲਿਸ਼ ਕਰਵਾਉਣ ਦੀ ਵੀ ਜ਼ਰੂਰਤ ਨਹੀਂ ਪੈਣੀ।
ਹਾਂ, ਉਹਦਾ ਖਰਚਾ ਹੀ ਬਿਲਕੁਲ ਨਹੀਂ ਆਉਂਦਾ ਜੀ।
ਹਾਂਜੀ ਬਿਲਕੁਲ, ਕਿਉਂਕਿ ਇੱਕ ਵਾਰੀ ਲਾ ਕੇ ਉਦੋਂ ਬਾਅਦ ਤੁਹਾਨੂੰ ਕੋਈ ਪੇਂਟ ਪਾਲਿਸ਼ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਆਹ ਦੇਖ ਲਓ, ਇੱਕ ਬਹੁਤ ਸੋਹਣਾ ਡਿਜ਼ਾਈਨ ਹੋਰ ਆ ਤੇ ਉਸ ਤੋਂ ਬਾਅਦ ਇੱਕ ਯੂਨੀਕ ਜਿਹਾ ਡਿਜ਼ਾਈਨ ਹੈਗਾ। ਤੇ ਤੁਸੀਂ ਇਹ ਵੀ ਕਹਿ ਸਕਦੇ ਹੋਗੇ ਕਿ ਵੀ ਯੂਨੀਕ ਵੀ ਹੈਗੇ ਆ ਇਹ, ਤੇ ਸਾਲੋਂ ਸਾਲ ਇਹਨਾਂ ਡਿਜ਼ਾਈਨ ਕਦੇ ਵੀ ਪੁਰਾਣਾ ਹੋਣ ਵਾਲਾ।
ਪੁਰਾਣਾ ਨਹੀਂ ਹੁੰਦਾ ਜੀ, ਹਾਂ।
ਬਿਲਕੁਲ ਦੋਸਤੋ, ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਇਹ ਉਹ ਚੀਜ਼ਾਂ ਨੇਗੀਆਂ, ਸਿੰਪਲ ਤੇ ਸੋਬਰ ਚੀਜ਼ਾਂ ਜਿਹੜੀਆਂ ਤੁਹਾਡੀ ਕੋਠੀ ਨੂੰ ਵੀ, ਤੁਹਾਡੇ ਘਰ ਨੂੰ ਬਹੁਤ ਸੋਹਣੀ ਲੁੱਕ ਦੇਣਗੀਆਂ।
ਜਿਹੜੇ ਕੋਠੀ 'ਚ ਲੱਗਦੇ ਅੱਜ ਕੱਲ੍ਹ ਹੀ।
ਤੇ ਵੀਰੇ, ਜਾਲੀ ਵਾਲੇ ਪੱਲਿਆਂ ਤੇ ਵੀ ਆ ਜਾਈਏ ਆਪਾਂ।
ਜਿਵੇਂ ਆਹ ਸਾਡੇ ਕੋਲ ਜਾਲੀ ਵਾਲੇ ਪੱਲਿਆਂ ਦੀ ਵੀ ਜਿਹੜੀ ਡਿਜ਼ਾਈਨਿੰਗ ਹੈ ਸਾਡੇ ਕੋਲ, ਬਿਲਕੁਲ ਸੇਮ ਨਾਲ ਦਾ ਸਨਮਾਈਕੇ ਵਾਲੇ ਅਸੀਂ ਜਾਲੀ ਵਾਲੇ ਪੱਲੇ ਬਣਾ ਦਿੰਦੇ ਹਾਂ ਜੀ। ਜਿਵੇਂ ਆਮ ਫੈਕਟਰੀਆਂ 'ਚ ਨਾਲ ਦੇ ਜਾਲੀ ਵਾਲੇ ਪੱਲੇ ਨਹੀਂ ਮਿਲਦੇ ਜੀ।
ਹਾਂਜੀ, ਇਹ ਤੁਹਾਡੀ ਬਹੁਤ ਵੱਡੀ ਖਾਸੀਅਤ ਆ ਵੀ ਇਹ ਤੁਹਾਨੂੰ ਤੁਹਾਡੇ ਮੇਨ ਦਰਵਾਜ਼ੇ ਦੇ ਨਾਲ ਮੈਚਿੰਗ ਹੀ ਜਾਲੀ ਵਾਲੇ ਪੱਲੇ ਦੇਣਗੇ, ਉਹਦੇ ਨਾਲ ਮੈਚਿੰਗ ਹੀ ਵਿੰਡੋ ਪੱਲੇ ਤੁਹਾਨੂੰ ਤਿਆਰ ਕਰਕੇ ਦੇਣਗੇ। ਤੇ ਤੁਸੀਂ ਇਹਦੇ 'ਚ ਵੀ ਡਿਜ਼ਾਈਨਿੰਗ ਦੇਖ ਸਕਦੇ ਹੋ, ਪੂਰਾ ਮਜ਼ਬੂਤ ਆ, ਐ ਮੰਨ ਲਓ ਵੀ ਪੂਰੀ ਪ੍ਰੋਪਰ ਡਿਜ਼ਾਈਨਿੰਗ ਪਾ ਕੇ ਚੀਜ਼।
ਸਾਡਾ ਦਰਵਾਜ਼ਾ ਕੋਈ ਪੂਰਾ ਸੋਲਿਡ ਦਰਵਾਜ਼ਾ ਹੋਊਗਾ ਜੀ, ਜਾਲੀ ਵਾਲਾ ਵੀ।
ਹਾਂਜੀ।
ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਵਿੰਗੇ ਜਿਹੇ ਹੋਵੇ, ਟੇਢੇ ਜਿਹੇ ਹੋਵੇ।
ਬਿਲਕੁਲ ਜੀ ਬਿਲਕੁਲ, ਸੋਲਿਡ ਦਰਵਾਜ਼ੇ ਤੁਹਾਨੂੰ ਤਿਆਰ ਕਰਕੇ ਦੇਣੇ ਆ। ਜੇਕਰ ਤੁਹਾਡੇ ਐ ਮੰਨ ਲਓ ਫਾਦਰ ਸਾਹਿਬ ਨੇ ਲਵਾ ਲਿਆ ਤਾਂ ਤੁਹਾਡੇ ਆਉਣ ਵਾਲੇ ਪੋਤੇ ਪੜੋਤਿਆਂ ਤੱਕ ਵੀ ਚੀਜ਼ ਖਰਾਬ ਨਹੀਂ ਹੁੰਦੀ, ਤੁਹਾਡਾ ਦਿਲ ਭਾਵੇਂ ਭਰ ਜਾਵੇ ਇਹ ਚੀਜ਼ ਤੋਂ।
ਹਾਂ ਹਾਂ ਬਿਲਕੁਲ ਜੀ, ਜਿਵੇਂ ਆਪਾਂ ਡਿਜ਼ਾਈਨਿੰਗ ਦੀ ਗੱਲ ਕਰ ਰਹੇ ਸੀਗੇ, ਡਿਜ਼ਾਈਨਿੰਗ ਤਾਂ ਸਾਡੇ ਕੋਲ ਆਹ ਲੱਗੀ ਵੀ ਹੋਊਗੀ, ਕਾਫੀ ਜ਼ਿਆਦਾ ਡਿਜ਼ਾਈਨਿੰਗ ਲੱਗੀ ਹੋਈ ਹੈ ਜੀ।
ਹਾਂਜੀ ਵੀਰੇ। ਆਹ ਲਓ ਜੀ, ਇੱਕ ਤੋਂ ਵੱਧ ਕੇ ਇੱਕ ਡਿਜ਼ਾਈਨ ਤਾਂ ਇਹ ਬਹੁਤ ਲਈ ਬੈਠੇ, ਇਹਨਾਂ ਕੋਲੇ ਲਾਉਣ ਨੂੰ ਜਗ੍ਹਾ ਘੱਟ ਗਈ ਤੇ ਦਰਵਾਜ਼ਿਆਂ ਦੇ ਡਿਜ਼ਾਈਨ ਨਹੀਂ ਖਤਮ ਹੋਏ ਹੈਗੇ, ਇੰਨੇ ਡਿਜ਼ਾਈਨ ਵੀਰ ਹੋਰਾਂ ਨੇ ਆਪਣੇ ਕੋਲ ਰੱਖੇ ਹੋਏ ਹੈਗੇ। ਪਲੱਸ ਜਦੋਂ ਤੁਸੀਂ ਕੁਆਲਿਟੀ ਦਾ ਰੌਲਾ ਪਾਉਣਾ, ਇੱਥੇ ਤੁਹਾਨੂੰ ਕੁਆਲਿਟੀ ਵੀ ਮਿਲਣੀ ਹੈ ਤੇ ਰੇਟ ਵੀ ਜੈਨੂਅਨ ਮਿਲਣੇ ਆ ਤੁਹਾਨੂੰ। ਤੇ ਇਸ ਤੋਂ
ਰੇਟ ਵੀ ਸਾਡਾ ਕੁਆਲਿਟੀ ਦੇ ਮੁਤਾਬਿਕ ਸਾਡਾ ਰੇਟ ਵੀ ਬਿਲਕੁਲ ਜੈਨੂਅਨ ਹੁੰਦਾ ਜੀ।
ਹਾਂਜੀ।
ਬਾਕੀ ਕਿਤੇ ਮਰਜ਼ੀ ਸਾਈਟ ਹੋਵੇ, ਅਸੀਂ ਖੁਦ ਜਾ ਕੇ ਅਸੀਂ ਕੋਠੀ 'ਚੋਂ ਸਾਈ ਲਿਆਉਂਦੇ ਆ, ਖੁਦ ਹੀ ਅਸੀਂ ਫਿਟਿੰਗ ਕਰਵਾ ਦਿੰਦੇ ਆ।
ਤੇ ਬਾਕੀ ਗੱਲਾਂ ਛੱਡੋ ਵੀਰੇ, ਮੈਨੂੰ ਆਹ ਨਹੀਂ ਸਮਝ ਆਈ, ਤੁਸੀਂ ਇਹਨਾਂ ਤੇ ਆਹ ਪਾਲਿਸ਼ ਵਗੈਰਾ ਕੀਤੀ ਹੋਈ ਆ, ਕੀ ਕੀਤਾ ਹੋਇਆ ਮਾਈਕੇ ਦੇ ਉੱਪਰ?
ਇਹ ਸਾਡਾ ਵੀਨੀਅਰ ਪ੍ਰੋਫਾਈਲ ਵਾਲਾ ਡੋਰ ਹੈ ਜੀ, ਜਿਹੜੇ ਕਿ ਆਮ ਫੈਕਟਰੀਆਂ ਤੁਹਾਨੂੰ ਕਿਤੋਂ ਵੀ ਮਿਲਣਗੇ ਨਹੀਂ ਜੀ ਨੇੜੇ ਨੇੜੇ ਜੀ।
ਹਾਂਜੀ, ਤੇ ਕੀ ਇਹ ਕੀ ਹੈ ਚੀਜ਼ ਕੀ ਆ?
ਇਹ ਵੀਨੀਅਰ ਪ੍ਰੋਫਾਈਲ ਆ ਜਾਂਦੀ ਹੈ, ਵੀਨੀਅਰ ਪ੍ਰੋਫਾਈਲ ਇਹ ਇੰਪੋਰਟਡ ਆ ਜੀ।
ਹਾਂਜੀ।
ਇਹ ਸਾਰੇ ਇੰਪੋਰਟਡ ਡੋਰ ਆ ਜੀ।
ਮਤਲਬ ਪੇਂਟ ਵਗੈਰਾ ਕੁਝ ਨਹੀਂ ਕੀਤਾ ਹੋਇਆ?
ਨਹੀਂ ਨਹੀਂ ਨਹੀਂ, ਬਿਲਕੁਲ ਹੀ ਬਿਲਕੁਲ ਬਿਲਕੁਲ ਹੀ। ਪੇਂਟ ਤਾਂ ਲਹਿ ਜੂਗਾ ਜੀ, ਉੱਤਰ ਜੂਗਾ ਇਹ ਤੋਂ ਜੀ।
ਆ ਹਾਂਜੀ ਬਿਲਕੁਲ, ਉਹੀ ਚੀਜ਼ ਮੈਂ ਨੋਟ ਕਰਦੀ ਪਈ ਆ ਵੀ ਲੱਗ ਤਾਂ ਮਾਈਕਾ ਹੀ ਰਿਹਾ ਪਰ ਹੈ ਬੜਾ ਯੂਨੀਕ ਜਿਹਾ, ਜਿਵੇਂ ਪਾਲਿਸ਼ ਕੀਤੀ ਹੁੰਦੀ ਆ।
ਹਾਂਜੀ ਹਾਂ, ਇਹ ਬਿਲਕੁਲ ਵੀਨੀਅਰ ਪ੍ਰੋਫਾਈਲ ਵਾਲੇ ਡੋਰ ਆ।
ਆਹ ਵੀ ਤੁਸੀਂ ਦੇਖ ਲਓ ਤੇ ਆਹ ਵੀ ਬਹੁਤ ਸੋਹਣਾ ਦਰਵਾਜ਼ਾ ਜਿਹੜਾ ਤਿਆਰ ਹੋਇਆ ਹੋਇਆ।
ਜਿਵੇਂ ਆਪਾਂ ਨੇ ਨਾ ਡਿਜ਼ਾਈਨਿੰਗ ਦੀ ਗੱਲ ਕੀਤੀ ਸੀਗੀ, ਡਿਜ਼ਾਈਨਿੰਗ ਤਾਂ ਸਾਡੇ ਕੋਲ ਇੱਥੇ ਹੀ ਬਹੁਤ ਜ਼ਿਆਦਾ ਲੱਗੀ ਹੋਈ ਹੈ ਜੀ।
ਹਾਂਜੀ ਵੀਰੇ।
ਬਟ ਨਾ ਸਾਡੇ ਕੋਲ ਜਿਹੜੀ ਡਿਜ਼ਾਈਨਿੰਗ ਲੱਗੀ ਹੋਊ, ਬਿਲਕੁਲ ਪ੍ਰੀਮੀਅਮ ਜਿਹੀ ਡਿਜ਼ਾਈਨਿੰਗ ਲੱਗੀ ਵੀ ਹੋਊਗੀ।
ਤੇ ਕਸਟਮਰ ਨੂੰ ਵੀ ਇੰਨੇ ਸੋਹਣੀ ਬਣਾ ਕੇ ਦੇ ਦਿੰਦੇ ਹੋ ਜੀ?
ਬਿਲਕੁਲ ਹੀ ਬਿਲਕੁਲ ਸੇਮ ਡੋਰ ਸਾਡਾ, ਕੋਈ ਵੀ ਡੋਰ ਗਿਆ ਹੋਊਗਾ, ਨਾਲ ਇਹਦੇ ਬਰਾਬਰ ਆ ਕੇ ਡੋਰ ਧਰ ਲਿਓ, ਸੇਮ ਡੋਰ ਹੋਣਗੇ ਸਾਡੇ।
ਹਾਂਜੀ। ਆਹ ਲਓ, ਪੱਤੀ ਵਾਲਾ ਵੀ ਬਹੁਤ ਸੋਹਣਾ ਦਰਵਾਜ਼ਾ ਤਿਆਰ ਕੀਤਾ ਹੋਇਆ।
ਬਾਕੀ ਨਾ ਇਕੱਲਾ ਇਕੱਲਾ ਡੋਰ ਸਾਡਾ ਪਹਿਲਾਂ ਲੈਮੀਨੇਸ਼ਨ ਹੋਇਆ ਹੁੰਦਾ ਜੀ, ਜਦੋਂ ਭੇਜਦੇ ਹਾਂ ਅਸੀਂ ਕਸਟਮਰ ਕੋਲੇ, ਕੱਲਾ ਕੱਲਾ ਡੋਰ ਸਾਡਾ ਗੱਤੇ 'ਚ ਪੈਕ ਹੋਇਆ ਵਾ ਹੋਊਗਾ ਜੀ।
ਅੱਛਾ ਜੀ। ਅੱਛਾ, ਪ੍ਰੋਪਰ ਪੈਕਿੰਗ ਨਾਲ ਭੇਜ ਦਿਓ ਵੀ ਕੋਈ ਸਕ੍ਰੈਚ ਵਗੈਰਾ ਨਾ ਲੱਗ ਜੇ।
ਹਾਂ, ਪਹਿਲਾਂ ਲੈਮੀਨੇਸ਼ਨ ਹੋਇਆ, ਫਿਰ ਗੱਤੇ 'ਚ ਪੈਕ ਹੋਊਗਾ ਜੀ।
ਆਹ ਲਓ ਜੀ, ਇਸ ਤੋਂ ਵਧੀਆ ਕਿ ਤੁਹਾਡੇ ਲਈ ਡਿਲੀਵਰੀ ਪਹੁੰਚਣੀ ਹੈ ਕਿ ਤੁਸੀਂ ਡਿਜ਼ਾਈਨ ਵੀ ਦੇਖੀ ਚਲੋ ਤੇ ਵੀਰ ਹੋਰੀ ਕੁਆਲਿਟੀ ਤੁਹਾਨੂੰ ਦੱਸੀ ਹੀ ਜਾਂਦੇ ਪਏ ਆ।
ਜਿਵੇਂ ਦੇਖੋ ਜੀ, ਆਹ ਸਾਡਾ ਡੋਰ ਦੇਖੋ, ਪ੍ਰੋਪਰ ਇਸ ਤਰ੍ਹਾਂ ਲੱਗ ਰਿਹਾ ਬਿਲਕੁਲ ਜਿਵੇਂ ਜਿਸ ਤਰ੍ਹਾਂ ਵਿਨੀਅਰ ਹੁੰਦਾ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ, ਇਹ ਤਾਂ ਸਾਗਵਾਨ ਵਾਲੇ ਪੱਲਿਆਂ ਨੂੰ ਵੀ ਮਾਤ ਪਾਈ ਜਾਂਦੇ ਆ ਜੀ।
ਹਾਂਜੀ, ਜਿਵੇਂ ਆਹ ਸਾਡੇ ਕੋਲ ਮਾਈਕੇ ਦੇ ਡਿਜ਼ਾਈਨ ਆ ਗਏ ਅੱਗੇ ਜੀ।
ਤਾਂ ਮਾਈਕੇ 'ਚ ਵੀ ਸਾਡੇ ਕੋਲ ਨਾ ਸਾਰੇ ਸਾਡੇ ਹੋਲਸੇਲ ਦੇ ਰੇਟ ਆ।
ਹਾਂਜੀ।
ਸਾਡੇ ਕੋਲ ਇਹ 'ਚ ਵੈਰਾਈਟੀ ਵੀ ਬਹੁਤ ਹੁੰਦੀ ਹੈ ਜੀ।
ਤੇ ਮਾਈਕੇ 'ਚ ਵੀ ਕਾਫੀ ਡਿਸਪਲੇ ਵੱਡੀ ਲੱਗਦੀ ਹੈ ਤੁਹਾਡੀ, ਹੈ ਨਾ?
ਸਾਰੀਆਂ ਸ਼ੀਟਾਂ ਨਾ ਸਾਡੇ ਕੋਲ ਹਾਜ਼ਰ ਹੋਣਗੀਆਂ ਜੀ।
ਹਾਂਜੀ ਵੀਰੇ, ਤੇ ਇਹ ਕਾਹਦੇ ਕਾਹਦੇ ਵਾਸਤੇ ਵਰਤਿਆ ਜਾਂਦਾ ਜੀ?
ਇਹ ਸਾਡੀ ਕਿਚਨ ਕਪਬੋਰਡ ਜੀ, LED panel ਵਗੈਰਾ ਤੇ ਲੱਗਦੇ ਆ ਜੀ।
ਹਾਂਜੀ।
ਸਾਡੇ ਕੋਲ ਸਾਰੀ ਰੇਂਜ ਇਹ ਹਾਜ਼ਰ ਹੁੰਦੀ ਹੈ ਜੀ।
ਜਾਣੀ ਜੇਕਰ ਕੋਈ ਵੀ ਸਮਾਨ ਤੁਸੀਂ ਘਰੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਹਾਡੇ ਲਈ ਬਹੁਤ ਹੀ ਕੰਮ ਸੌਖਾ ਗਾ ਵੀ।
ਸਾਡਾ ਸਾਰਾ ਹੋਲਸੇਲ ਦਾ ਰੇਟ ਹੈ ਜੀ ਇਹ।
ਹਾਂਜੀ, ਬਿਲਕੁਲ ਹੋਲਸੇਲ ਰੇਟ ਤੇ ਤੁਹਾਨੂੰ ਮਾਈਕਾ ਵਗੈਰਾ ਜਿਹੜਾ ਉਹ ਮਿਲ ਜਾਣਾ ਗਾ।
ਜਿਵੇਂ ਜੀ ਦੇਖੋ, ਆਹ ਸ਼ੀਟ ਹੈਗੀ, ਇਹ 310 ਰੁਪਏ ਦੀ ਸ਼ੀਟ ਹੈ ਜੀ।
ਪੂਰੀ ਸ਼ੀਟ 310 ਰੁਪਏ ਦੀ ਵੀਰ ਜੀ?
ਪੂਰੀ ਸ਼ੀਟ 310 ਰੁਪਏ ਦੀ, ਜਿਹੜੀ ਤੁਹਾਨੂੰ ਮਿਲੂਗੀ ਨਹੀਂ ਵੀ।
ਕਮਾਲ ਕਰੀ ਜਾਂਦੇ ਹੋ ਜੀ। ਇਹ ਤਾਂ ਕੋਈ ਵੀ ਨਹੀਂ ਦੇ ਸਕਦਾ ਜੀ, ਐਡੀ ਵੱਡੀ ਸ਼ੀਟ। ਜੇ ਤੁਸੀਂ ਇੰਨੀ ਲੱਕੜ ਲੈਣ ਵਗ ਜਾਓ, 300 ਦੀ ਤਾਂ ਉਹ ਨਹੀਂ ਦਿੰਦਾ ਹੈਗਾ, ਤੁਸੀਂ ਸ਼ੀਟ ਦੇਈ ਜਾਂਦੇ ਹੋ ਪੂਰੀ ਪ੍ਰੋਪਰ।
ਬਿਲਕੁਲ ਬਿਲਕੁਲ ਜੀ, ਬਿਲਕੁਲ ਇਹੀ ਤਾਂ ਸਾਡਾ ਹੋਲਸੇਲ ਦਾ ਰੇਟ ਹੈ ਜੀ।
ਕਮਾਲ ਦੀ ਗੱਲ ਆ ਬਾਈ, ਸੱਚੀ ਵਾਕਈ ਵੀਰ ਹੋਰਾਂ ਦੇ ਰੇਟ ਬਹੁਤ ਘੱਟ ਨੇ।
ਜਿਵੇਂ ਜੀ ਆਪਾਂ ਕਿਚਨ ਵਾਲੇ ਵੀ ਸਾਡੇ ਕੋਲ ਨਾ ਬਿਲਕੁਲ ਐਕਰੈਲਿਕ ਸੀਰੀਜ਼ ਦੀਆਂ ਸ਼ੀਟਾਂ ਹੋਣਗੀਆਂ ਜੀ।
ਹਾਂਜੀ।
ਸਾਡੇ ਕੋਲ ਇਹਨਾਂ ਦੀ ਵੀ ਡਿਸਪਲੇ ਕਾਫੀ ਵੱਡੀ ਲੱਗੀ ਹੋਈ ਹੈ, ਇਹ ਵੀ ਸ਼ੀਟਾਂ ਸਾਡੇ ਕੋਲ ਸਾਰੀਆਂ ਹਾਜ਼ਰ ਹੁੰਦੀਆਂ ਜੀ।
ਤੇ ਇੱਕ ਗੱਲ ਆ ਦੋਸਤੋ, ਹਨਾ, ਸਮਾਨ ਤਾਂ ਹਰ ਕੋਈ ਦੇਈ ਜਾਂਦਾ, ਪਰ ਵਧੀਆ ਕੁਆਲਿਟੀ ਦਾ ਸਮਾਨ ਦਿੰਦੇ ਆ ਵੀਰ ਹੋਰੀ। ਇਹਨਾਂ ਦੀ ਐ ਮੰਨ ਲਓ ਵੀ ਜਿਹੜੀ ਚੀਜ਼ ਤੁਹਾਨੂੰ ਕਹਿ ਕੇ ਦੇਤੀ, ਉਹ ਕੁਆਲਿਟੀ ਤੁਹਾਨੂੰ ਮਿਲੂਗੀ ਹੀ ਮਿਲੂਗੀ।
ਹਾਂ, ਸਾਡਾ ਹੋਲਸੇਲ ਦਾ ਰੇਟ ਹੋਊਗਾ ਜੀ, ਸਾਰੇ ਸ਼ੀਟਾਂ ਸਾਡੇ ਕੋਲ ਹਾਜ਼ਰ ਹੋਣਗੀਆਂ ਜੀ।
ਬਿਲਕੁਲ। ਇੱਥੇ ਉਹ ਨਹੀਂ ਹੈਗਾ ਵੀ ਕਹਿੰਦੇ ਹੁੰਦੇ ਆ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਣ ਦੇ ਹੋਰ। ਇੱਥੇ ਜੋ ਦਿਖਾਇਆ ਗਿਆ ਤੁਹਾਨੂੰ ਉਹੀ ਕੁਆਲਿਟੀ ਮਿਲਣੀ ਆ।
ਉਹੀ ਮਿਲੂਗਾ, ਬਿਲਕੁਲ ਜੀ।
ਇਹ ਚੀਜ਼ ਦੀ ਵੀਰ ਹੋਰਾਂ ਦੀ ਪੂਰੀ ਗਾਰੰਟੀ ਰਹਿੰਦੀ ਆ ਵੀ ਜੋ ਸਮਾਨ ਅਸੀਂ ਤੁਹਾਨੂੰ ਦੇਤਾ ਵੀ ਉਹ ਸਮਾਨ ਬਾਕੀ ਕੁਆਲਿਟੀ ਵਾਲਾ ਤੁਹਾਨੂੰ ਮਿਲੂਗਾ। ਤੇ ਵੀਰੇ ਤੁਸੀਂ ਤਾਂ ਹਾਰਡਵੇਅਰ ਵੀ ਰੱਖੀ ਬੈਠੇ ਹੋ।
ਜਿਵੇਂ ਸਾਡੇ ਆਪਾਂ ਹਾਰਡਵੇਅਰ ਦੀ ਗੱਲ ਕਰ ਲਈ, ਸਾਡੇ ਕੋਲ ਹਾਰਡਵੇਅਰ ਦੀ ਵੀ ਰੇਂਜ ਕਾਫੀ ਜ਼ਿਆਦਾ ਹੁੰਦੀ ਹੈ ਜੀ।
ਹਾਂਜੀ।
ਹਾਰਡਵੇਅਰ ਦੀ ਵੀ ਸਾਡੇ ਕੋਲ ਕਾਫੀ ਜ਼ਿਆਦਾ ਰੇਂਜ ਲੱਗੀ ਹੋਈ ਹੈ ਜੀ।
ਇਹਦੇ ਫਿਰ ਕੋਈ ਆਫਰ ਦਿੰਦੇ ਹੋਗੇ ਕਿ MRP ਤੇ ਦੇਈ ਜਾਂਦੇ ਹੁੰਦੇ ਹੋ?
ਆਫਰ ਸਾਡੇ ਇਹ ਹੁੰਦੇ ਆ ਜੀ, ਮੰਨ ਲਓ ਅਗਲਾ ਆਪਦੀ ਮਾਰਕੀਟ 'ਚੋਂ ਰੇਟ ਟਰਾਈ ਕਰਕੇ ਫਿਰ ਸਾਥੋਂ ਲੈ ਕੇ ਜਾਵੇ ਜੀ।
ਹਾਂਜੀ। ਆ ਲਓ ਜੀ, ਇੰਨਾ ਵੱਡਾ ਚੈਲੰਜ ਵੀ ਆਪਦੀ ਮਾਰਕੀਟ 'ਚ ਟਰਾਈ ਕਰਿਓ ਤੇ ਫਿਰ ਸਾਡੇ ਕੋਲੇ ਆਓ।
ਕੱਲੀ ਕੱਲੀ ਚੀਜ਼ ਦਾ ਰੇਟ ਫਿਰ ਸਾਡੇ ਤੋਂ ਲੈ ਕੇ ਜਾਓ ਜੀ, ਫਿਰ ਰੇਟ ਦਾ ਪਤਾ ਲੱਗਦਾ। ਸਾਡਾ ਰੇਟ ਬਿਲਕੁਲ ਘੱਟੋ ਘੱਟ ਹੋਊਗਾ ਜੀ। ਜਿਵੇਂ ਆਹ ਦੇਖੋ, ਸਾਰੇ ਹੈਂਡਲ ਲੌਕ ਦੀ ਸਾਡੇ ਕੋਲ ਕਾਫੀ ਜ਼ਿਆਦਾ ਵੈਰਾਈਟੀ ਹੋਊਗੀ।
ਹਾਂਜੀ ਬਿਲਕੁਲ। ਤੇ ਹੈਂਡਲ ਲੌਕ ਦੇ ਵਿੱਚ ਹੀ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਵੀਰ ਹੋਰੀ ਰੱਖੀ ਬੈਠੇ।
ਆਹ ਸੈਂਸਰ ਵਾਲੇ ਲੌਕ ਆ ਗਏ ਜੀ।
ਹਾਂਜੀ, ਤੇ ਇਹ ਤਾਂ ਬੜੇ ਘੱਟ ਮਿਲਦੇ ਆ ਮਾਰਕੀਟ 'ਚੋਂ, ਇੱਕ ਇੱਕ ਰੱਖ ਕੇ ਬੈਠ ਜਾਂਦੇ ਜੀ।
ਆਹ ਸਾਰੇ ਇਹ ਸਾਰੇ ਇਹ ਵੀ ਸਾਰੇ ਸਾਡੇ ਕੋਲ ਹਾਜ਼ਰ ਹੁੰਦੇ ਜੀ, ਸਾਰੇ ਡਿਜੀਟਲ ਲੌਕ ਜੀ।
ਹਾਂਜੀ, ਤੇ ਇਹਨਾਂ ਦਾ ਕੋਈ ਸਟਾਕ ਵਗੈਰਾ ਹੁੰਦਾ ਵੀਰੇ?
ਸਾਰਾ ਸਟਾਕ ਹੁੰਦਾ ਜੀ ਸਾਡੇ ਕੋਲੇ।
ਹਾਂਜੀ
ਸਾਰੇ ਅਸੀਂ ਥੋੜ੍ਹੇ ਜਿਹੇ ਸਟਾਕ 'ਚ ਹੀ ਕੰਮ ਕਰਦੇ, ਤਾਂ ਹੀ ਸਾਡਾ ਰੇਟ ਘੱਟ ਹੋਊਗਾ ਜੀ। ਜਿਵੇਂ ਸਾਡੇ ਕੋਲ ਆ ਹਾਰਡਵੇਅਰ ਦੀ ਵੀ ਬਹੁਤ ਜ਼ਿਆਦਾ ਰੇਂਜ ਹੋਊਗੀ।
ਬਿਲਕੁਲ, ਜੇਕਰ ਤੁਸੀਂ ਯੂਨੀਕ ਜੇ ਲੈਣਾ ਚਾਹੁੰਦੇ ਤਾਂ ਹੈਂਡਲ ਲੌਕ। ਬਿਲਕੁਲ ਵੀਰੇ, ਬਿਲਕੁਲ।
ਆਹ ਸਾਰੇ ਕੱਪਬੋਰਡ ਹੈਂਡਲ ਆ ਗਏ ਜੀ, ਆਹ ਜਾਲੀ ਵਾਲੇ ਪੱਲੇ ਵਾਲੇ ਹੈਂਡਲ ਹੋ ਗਏ ਜੀ।
ਜਿਵੇਂ ਹਾਂਜੀ, ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਣੇ ਵੀ ਜਿਹੜਾ ਵੀ ਤੁਸੀਂ ਡਿਜ਼ਾਈਨ ਕਿਤੇ ਵੀ ਦੇਖਿਓ ਉਹ ਸਾਰਾ ਇੱਥੇ ਤੁਹਾਨੂੰ ਐ ਮੰਨ ਲਓ ਰਾਮਪੁਰਾ ਪਲਾਈਵੁੱਡ ਮਾਲ ਦੇ ਵਿੱਚ ਤੁਹਾਨੂੰ ਮਿਲ ਜਾਣਾ। ਦੋਸਤੋ, ਤੁਸੀਂ WPC ਚੁਗਾਠਾਂ ਤਾਂ ਬਹੁਤ ਵਾਰ ਦੇਖੀਆਂ ਹੋਣੀਆਂ ਤੇ ਸੁਣਿਆ ਵੀ ਹੋਣਾ ਇਹਨਾਂ ਨੂੰ ਸਿਉਂਕ ਨਹੀਂ ਲੱਗਦੀ, ਸਲਾਬ ਨਹੀਂ ਪੈਂਦੀ ਹੈਗੀ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਤੇ ਤੁਹਾਨੂੰ ਹੁਣ ਤੁਹਾਡੇ ਲਈ ਬਹੁਤ ਹੀ ਵਧੀਆ WPC board ਲੈ ਕੇ ਆਇਆ ਹੋਇਆ ਵੀਰ ਹੋਰੀ। ਵੀਰੇ, ਇਹਨਾਂ ਦੀ ਕੀ ਕੁਆਲਿਟੀ ਰਹੂਗੀ ਜੀ?
ਇਹਨਾਂ ਦੀ ਕੁਆਲਿਟੀ ਸਾਡੀ ਇਹ ਹੈ ਜੀ, ਇਹ ਹੈਵੀ ਡੈਂਸਿਟੀ ਦਾ WPC board ਆ ਜੀ। ਆਮ ਜਿਹੜੇ ਲੋਕਲ ਬੋਰਡ ਆਉਂਦੇ ਆ, ਉਹਨਾਂ ਦੀ ਡੈਂਸਿਟੀ ਨਹੀਂ ਇੰਨੀ ਹੁੰਦੀ।
ਹਾਂਜੀ। ਅੱਛਾ ਜੀ।
ਸਾਡੀ ਇਹਦੀ ਬੋਰਡ ਦੀ ਡੈਂਸਿਟੀ ਬਹੁਤ ਹੈਵੀ ਬੋਰਡ ਆ ਜੀ ਇਹ ਜੀ। ਇਹ 'ਚ ਜਿਵੇਂ ਪੇਚ ਪੂਚ ਲੱਗਣ ਦੀ ਸਾਡੀ ਫੁੱਲ ਗਾਰੰਟੀ ਹੋਈ, ਚਾਹੇ ਇਹ 'ਚ 10 ਵਾਰੀ ਪੇਚ ਲਾਓ, 10 ਵਾਰੀ ਪੇਚ ਇਹ 'ਚ ਕੱਢੋ ਜੀ।
ਹਾਂ, WPC ਦੀ ਇੱਕ ਕਹਿੰਦੇ ਸੁਣਿਆ ਹੈ, ਕਹਿੰਦੇ ਉਹਨਾਂ ਦੇ ਕੁੰਡੇ ਕਬਜ਼ੇ ਲੱਗਦੇ ਨਹੀਂ ਹੈਗੇ ਜੀ।
ਨਹੀਂ ਨਹੀਂ ਨਹੀਂ, ਇਹਦੀ ਸਾਡੀ ਲਾਈਫ ਟਾਈਮ ਦੀ ਗਾਰੰਟੀ ਹੋਊ, ਚਾਹੇ 10 ਵਾਰੀ ਇਹ 'ਚ ਪੇਚ ਲਾਓ, 10 ਵਾਰੀ ਪੇਚ ਕੱਢੋ।
ਕੁਛ ਨਹੀਂ ਹੁੰਦਾ ਜੀ।
ਹਾਂ, ਬਾਕੀ ਨਾ ਸਾਡਾ WPC ਜਿਹੜਾ ਇਹ ਬੋਰਡ ਆ, ਇਹਦੇ ਕਪਬੋਰਡ ਕਿਚਨ 'ਚ ਇਹਨੂੰ ਯੂਜ਼ ਕਰੋ, ਸਿਉਂਕ ਦੀ, ਸਲਾਬ ਦੀ, ਇਹ 'ਚ ਰਿਟਰਨ ਦੀ ਸਾਡੀ ਲਾਈਫ ਟਾਈਮ ਦੀ ਗਾਰੰਟੀ ਹੋਊਗੀ ਜੀ।
ਅੱਛਾ, ਰਿਟਰਨ ਗਾਰੰਟੀ ਮਿਲਣੀ ਹੈ ਇਹਦੀ?
ਹਾਂਜੀ ਹਾਂ, ਬਾਕੀ ਨਾ ਇਹ ਆਇਆ ਇਹਦੀ ਕਿਚਨ ਕਪਬੋਰਡ ਇੱਕ ਵਾਰੀ ਬਣ ਗਈ, ਇਹ ਉਮਰ ਭਰ ਦਾ ਪੱਕਾ ਕੰਮ ਹੋ ਜਾਂਦਾ ਜੀ। ਜਿਵੇਂ ਅੱਜ ਕੱਲ ਸਾਡੇ ਜ਼ਿਮੀਂਦਾਰ ਭਾਈ ਬਾਹਰ ਫੋਰਨ ਗਏ ਵੇ ਹੁੰਦੇ ਆ, ਸਾਲ 2-2 ਸਾਲ ਉਹ ਮਤਲਬ ਘਰ ਨੂੰ ਬੰਦ ਕਰਕੇ ਵਗ ਜਾਂਦੇ ਆ, ਤਾਂ ਆਉਂਦੇ ਨੂੰ ਆਪਾਂ ਦੇਖਦੇ ਹਾਂ ਸਾਰੇ ਸਿਉਂਕ ਸਲਾਬ ਨਾਲ ਖਰਾਬ ਹੋਇਆ ਪਿਆ ਹੁੰਦਾ।
ਵਾਪਸ ਨਹੀਂ ਮੁੜਦੇ।
ਬਟ ਇਹਦੀ ਸਾਡੀ ਇੰਨੀ ਗਾਰੰਟੀ ਹੋਊਗੀ, ਇਹਨੂੰ ਜਿਸ ਤਰ੍ਹਾਂ ਤੁਸੀਂ ਬੰਦ ਕਰਕੇ ਜਾਓਗੇ ਉਹੇ ਉਹੇ ਤੁਹਾਨੂੰ ਆਉਂਦਾ ਹੋਇਆ ਨੂੰ ਮਿਲੂਗਾ ਜੀ।
ਸਿਉਂਕ ਸਲਾਬ ਦਾ ਤਾਂ ਹੁਣ ਪੱਕਾ ਹੱਲ ਹੋ ਗਿਆ, ਤਾਂ ਕੋਈ ਇਹਦੇ ਤੇ ਪ੍ਰੋਬਲਮ ਨਹੀਂ ਆਣੀ, ਚਾਹੇ ਪਾਣੀ ਇਹਦੇ ਉੱਪਰ ਜਿਵੇਂ ਮਰਜ਼ੀ ਡੁੱਲੀ ਜਾਵੇ, ਕਿਚਨ ਨੂੰ ਜਿਵੇਂ ਮਰਜ਼ੀ ਧੋਈ ਜਾਵੇ।
ਬਿਲਕੁਲ, ਮੈਂ ਨਾ ਤੁਹਾਨੂੰ ਚਲੋ ਅੱਜ ਤੁਹਾਨੂੰ ਕਸਟਮਰ ਦੇ ਘਰੇ ਕਿਚਨ ਵੀ ਬਣੀ ਹੋਈ ਦਿਖਾ ਕੇ ਲਿਆਉਣਾ ਜੀ।
ਜਿਵੇਂ ਆਪਾਂ ਫੈਕਟਰੀ ਦੇ ਵਿੱਚ ਬੋਰਡ ਦੀ ਗੱਲ ਕੀਤੀ ਸੀ, WPC board ਦੇ ਵਿੱਚ ਵੀਰ ਹੋਰਾਂ ਨੇ ਕਿਚਨ ਤਿਆਰ ਕੀਤੀ ਹੈ ਤੇ ਤੁਸੀਂ ਦੇਖ ਸਕਦੇ ਹੋ ਵੀ ਕਿਸੇ ਵੀ ਤਰੀਕੇ ਨਾਲ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਲੱਕੜ ਦੇ ਵਿੱਚ ਤਿਆਰ ਹੋਈ ਹੋਈ ਆ ਜਾਂ WPC board ਦੇ ਵਿੱਚ ਤਿਆਰ ਹੋਈ ਹੋਈ ਆ। ਪ੍ਰੋਪਰ ਉਸੇ ਤਰੀਕੇ ਨਾਲ ਹੀ ਮਾਈਕਾ ਵਗੈਰਾ ਲੱਗਿਆ ਹੋਇਆ ਹੈਗਾ ਤੇ ਹਰ ਤਰ੍ਹਾਂ ਦੇ ਜਿਹੜੇ ਦਰਾਜ ਵਗੈਰਾ ਤੁਹਾਨੂੰ ਚਾਹੀਦੇ ਉਹ ਸਾਰੇ ਵੀਰ ਹੋਰਾਂ ਨੇ ਪ੍ਰੋਪਰ ਪਾ ਕੇ ਦਿਖਾਏ ਹੋਏ। ਵੀਰ ਜੀ, ਇਹ ਗੱਲ ਕਰੀਏ, ਸਾਰੇ ਤਰ੍ਹਾਂ ਦੀ ਐਕਸੈਸਰੀ ਫਿੱਟ ਹੋ ਜਾਂਦੀਆਂ ਨੇ ਇਹਦੇ 'ਚ?
ਹਾਂਜੀ ਹਾਂ, ਬਿਲਕੁਲ ਜੀ। ਮਤਲਬ ਫਿਟਿੰਗ ਤੋਂ ਬਾਅਦ ਤਾਂ ਤੁਸੀਂ ਇਹਦੀ ਜੱਜਮੈਂਟ ਹੀ ਨਹੀਂ ਕਰ ਸਕਦੇ ਇਹ ਪਲਾਈਵੁੱਡ ਲੱਗਿਆ ਹੋਇਆ ਜਾਂ WPC।
ਹਾਂਜੀ ਹਾਂਜੀ
ਇਹ ਸਾਰਾ WPC 'ਚ ਕਿਚਨ ਤਿਆਰ ਹੋਈ ਹੋਈ ਹੈ ਜੀ। ਇਹਦੀ ਲਾਈਫ ਟਾਈਮ ਦੀ ਸਿਉਂਕ ਦੀ, ਸਲਾਬ ਦੀ ਲਾਈਫ ਟਾਈਮ ਦੀ ਇਹਦੀ ਗਾਰੰਟੀ ਹੈ ਜੀ।
ਆ ਮਟੀਰੀਅਲ ਦੀ ਜੀ?
ਹਾਂਜੀ ਹਾਂ, ਜਿਵੇਂ ਮਤਲਬ ਤੁਸੀਂ ਇਹਦੀ ਜੱਜਮੈਂਟ ਹੀ ਨਹੀਂ ਕਰ ਸਕਦੇ ਵੀ ਇਹ WPC ਲੱਗਿਆ ਹੋਇਆ ਕਿ ਬੋਰਡ ਲੱਗਿਆ ਹੋਇਆ ਜੀ।
ਬਿਲਕੁਲ ਜੀ,
ਇਹ ਸਾਰਾ WPC 'ਚ ਕਿਚਨ ਤਿਆਰ ਹੋਈ ਹੈ ਜੀ। ਇਹਨੂੰ ਮਤਲਬ ਜਿਵੇਂ ਕੋਈ ਬਾਹਰ ਵਗੈਰਾ ਰਹਿੰਦੇ ਜੀ ਤਾਂ ਇਹਨੂੰ ਲਾਈਫ ਟਾਈਮ ਇਹ ਪੱਕਾ ਗਾਰੰਟੀ ਇਹਦੀ ਸਿਉਂਕ ਦੀ, ਸਲਾਬ ਦੀ ਜੀ। ਮੰਨ ਲਓ ਇਹ 'ਚ ਸਾਰਾ ਕੁਝ ਪ੍ਰੋਪਰ ਫਿਟਿੰਗ ਹੋਈ ਵੀ ਹੈ ਜੀ। ਜਿਵੇਂ ਆ ਦੇਖੋ ਜੀ, ਬਾਕਸ ਆ ਗਏ ਉੱਪਰ ਹੀ, ਸ਼ੌਕਰ ਵਾਲੇ ਬਾਕਸ ਆ ਗਏ ਜੀ ਸਾਰੇ।
ਤੁਸੀਂ ਦੇਖ ਸਕਦੇ ਹੋ ਦੋਸਤੋ, ਹਰ ਇੱਕ ਚੀਜ਼ ਜੋ ਲੱਕੜ ਦੀ ਕਿਚਨ ਦੇ ਵਿੱਚ ਤੁਹਾਨੂੰ ਮਿਲੂਗੀ, ਉਹ ਹਰ ਇੱਕ ਸਹੂਲਤ ਇਹਦੇ ਵਿੱਚ ਤੁਸੀਂ ਲਗਵਾ ਸਕਦੇ ਹੋ। ਕੋਈ ਇਹ ਨਹੀਂ ਹੈਗਾ ਵੀ ਇਹਦੇ ਵਿੱਚ ਕੋਈ ਫਿਟਿੰਗ ਦੀ ਪ੍ਰੋਬਲਮ ਆਉਂਦੀ ਹੈ।
ਮੰਨ ਲਓ ਪੇਸਟਿੰਗ ਵਗੈਰਾ ਹੋਰ ਸਾਰੀ ਪ੍ਰੋਪਰ ਹੋਈ ਵੀ ਹੈ ਜਮਾ, ਇਸ 'ਚ ਕੋਈ ਜੱਜਮੈਂਟ ਹੀ ਨਹੀਂ ਹੈ ਜੀ ਇਹ WPC ਹੈ ਕਿ ਇਹ ਬੋਰਡ ਆ। ਸਾਰਾ ਇਹ WPC board ਨਾ ਸਾਰਾ ਵਧੀਆ ਡੈਂਸਿਟੀ ਦਾ ਮਾਲ, ਜਿਮੀ ਬ੍ਰਾਂਡ ਦਾ ਸਾਰਾ ਮਾਲ ਇਹ 'ਚ ਯੂਜ਼ ਹੋਇਆ ਵਾ ਜੀ। ਇਹ ਸਾਰਾ ਹੈਵੀ ਡੈਂਸਿਟੀ ਮਟੀਰੀਅਲ ਹੈ ਜੀ। ਤਾਂ ਹੀ ਨਾ ਜਿਹੜੇ ਆਮ ਲੋਕਲ ਮਟੀਰੀਅਲ ਆਉਂਦੇ ਆ, ਉਹ ਹਲਕੇ ਮਟੀਰੀਅਲ ਹੁੰਦੇ ਆ, ਉਹਨਾਂ ਕਰਕੇ ਪ੍ਰੋਬਲਮ ਆਉਂਦੀ ਹੈ। ਮਤਲਬ ਹੈਵੀ ਮਟੀਰੀਅਲ 'ਚ ਸਾਡੇ 'ਚ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ।
ਜਾਣੀ ਤੁਸੀਂ ਇਹਦੀ ਗਾਰੰਟੀ ਦਿੰਦੇ ਹੋ?
ਫੁੱਲ ਗਾਰੰਟੀ ਹੈ ਸਾਡੀ, ਲਾਈਫ ਟਾਈਮ ਦੀ ਇਹਦੀ ਗਾਰੰਟੀ ਹੈ, ਸਿਉਂਕ ਦੀ ਵੀ, ਸਲਾਬ ਦੀ ਵੀ।
ਬਿਲਕੁਲ ਦੋਸਤੋ, ਇਹ ਲੱਕੜ ਨਾਲੋਂ ਐ ਮੰਨ ਲਓ ਇੱਕ ਤਾਂ ਤੁਹਾਨੂੰ ਵਾਜਬ ਰੇਟ ਤੇ ਮਿਲਣੀ ਆ ਤੇ ਦੂਜੀ ਗੱਲ ਆ ਇਹਨੂੰ ਨਾ ਸਿਉਂਕ, ਸਲਾਬ, ਨਾ ਪਾਣੀ ਵਗੈਰਾ ਜਿਵੇਂ ਮਰਜ਼ੀ ਇੱਥੇ ਪਈ ਜਾਵੇ, ਕੋਈ ਪ੍ਰੋਬਲਮ ਨਹੀਂ ਆ।
ਸਾਰੇ ਦੇਖੋ
WPC board ਤੋਂ ਕੱਲੀ ਤੁਸੀਂ ਰਸੋਈ ਨਹੀਂ ਤਿਆਰ ਕਰਵਾ ਸਕਦੇ ਹੈਗੇ, ਤੁਸੀਂ ਹੋਰ ਵੀ ਘਰ ਦੇ ਵਿੱਚ ਕੋਈ ਕਪਬੋਰਡ ਬਣਾਉਣਾ ਜਾਂ ਕੋਈ ਹੋਰ ਤੁਸੀਂ ਡੈਕੋਰੇਟ ਵਾਲੀ ਕੋਈ ਵੈਂਟੀ ਵਗੈਰਾ ਬਣਾਉਣੀ, ਉਹ ਵੀ ਬਣਾ ਸਕਦੇ ਹੋਗੇ। ਆ ਵੀ ਬਹੁਤ ਸੋਹਣਾ ਪ੍ਰੈਸ ਟੇਬਲ ਬਣਾਇਆ ਹੋਇਆ ਹੈਗਾ, ਜਿਹਦੇ ਵਿੱਚ ਬਹੁਤ ਸਾਰੇ ਦਰਾਜ ਵੀਰ ਹੋਰਾਂ ਨੇ ਦਿੱਤੇ, ਨਾਲ ਤਾਂ ਪੌੜੀਆਂ ਵਾਲੀ ਖਾਲੀ ਜਗ੍ਹਾ ਕਵਰ ਕਰਤੀ ਆ ਤੇ ਨਾਲੇ ਜਿਹੜੀ ਚੀਜ਼ ਬਣਾਈ ਹੈ ਇੰਨੀ ਸੋਹਣੀ ਲੁੱਕ ਦੇ ਵਿੱਚ ਤਿਆਰ ਕੀਤੀ ਹੋਈ ਆ ਵੀ ਮੈਨੂੰ ਲੱਗਦਾ ਇਹ ਤੋਂ ਐਂਡ ਤੁਸੀਂ ਕੋਈ ਚੀਜ਼ ਦੇਖੀ ਨਹੀਂ ਹੋਣੀ।
ਬਿਲਕੁਲ ਜੀ, ਜਿਸ ਤਰ੍ਹਾਂ ਦਾ ਸਾਰੇ ਡਰਾਅ ਵਗੈਰਾ ਬਣਿਆ, ਇਹ ਵੀ ਸਾਰਾ ਨਾ WPC 'ਚ ਬਣਿਆ। ਸਾਰਾ ਬਹੁਤ ਵਧੀਆ ਕੰਮ ਹੋਇਆ ਬਾਈ।
ਹਾਂਜੀ ਵੀਰ ਜੀ।
ਆ ਸਾਰਾ WPC
ਤੁਸੀਂ ਦੇਖ ਸਕਦੇ ਹੋਗੇ ਵੀ ਹਰ ਤਰ੍ਹਾਂ ਦੇ ਬਾਕਸ ਇੱਥੇ ਤੁਹਾਨੂੰ ਤਿਆਰ ਵੀਰ ਹੋਰਾਂ ਨੇ ਕਰਵਾ ਕੇ ਦਿੱਤੇ ਹੋਏ ਹੈਗੇ ਤੇ ਇਹਦੇ ਵਿੱਚ ਥੋੜਾ ਜਿਹਾ ਕਸਟਮਰ ਨੇ ਸਮਾਨ ਰੱਖਿਆ ਹੋਇਆ, ਤਾਂ ਕਰਕੇ ਅਸੀਂ ਜ਼ਿਆਦਾ ਤੁਹਾਨੂੰ ਓਪਨ ਕਰਕੇ ਨਹੀਂ ਦਿਖਾ ਰਹੇ। ਬਾਕੀ ਤੁਸੀਂ ਲੁੱਕ ਦੇਖ ਲਓ,
ਪੂਰਾ ਫਿਨਿਸ਼ਿੰਗ ਵਾਈਜ਼ ਕੰਮ ਹੋਊਗਾ ਜੀ, ਜਿਹੜਾ WPC 'ਚ ਕੰਮ ਆ ਜੀ। ਜਿਵੇਂ ਜੀ ਆਪਾਂ ਸਟਾਕ ਦੀ ਗੱਲ ਕਰਦੇ ਸੀਗੇ ਜੀ, ਤੁਸੀਂ ਆਹ ਦੇਖੋ ਇੱਧਰ ਸਾਡੇ ਕੋਲ ਕੱਲੀ ਕੱਲੀ ਚੀਜ਼ ਦਾ ਪੂਰਾ ਵੱਡਾ ਸਟਾਕ ਹੋਊਗਾ ਜੀ। ਅਸੀਂ ਇੱਥੇ ਫੁੱਲ ਸਟਾਕ 'ਚ ਕੰਮ ਕਰਦੇ ਹਾਂ।
ਤਾਈਓ ਸਾਡਾ ਰੇਟ ਮਾਰਕੀਟ ਨਾਲੋਂ ਬਹੁਤ ਘੱਟ ਹੈ।
ਵੀਰੇ, ਦਰਵਾਜ਼ਿਆਂ ਤੋਂ ਇਲਾਵਾ ਹੋਰ ਕਿਹੜਾ ਕਿਹੜਾ ਸਮਾਨ ਮਿਲ ਜਾਂਦਾ ਜੀ ਆਪਣੇ ਕੋਲ?
ਸਾਡੇ ਕੋਲ ਜਿਵੇਂ WPC ਦੀ ਚੌਖਟ ਹੋ ਗਈ, ਜਿਹਦੇ ਕਿ ਸਿਉਂਖ ਦੀ, ਸਲਾਬ ਦੀ ਉਮਰ ਭਰ ਦੀ ਸਾਡੀ ਗਾਰੰਟੀ ਹੈ ਜੀ।
ਅੱਛਾ, ਇਹ ਖਰਾਬ ਹੀ ਨਹੀਂ ਹੁੰਦੀ?
ਖਰਾਬ ਨਹੀਂ ਹੁੰਦੀ ਜੀ, ਬਿਲਕੁਲ ਜੀ। ਮਤਲਬ ਆਹ ਦੇਖੋ ਜੀ, ਸਾਡੇ ਕੋਲ ਆਹ ਸਾਰੀਆਂ WPC ਦੇ ਚੁਗਾਠਾਂ ਲੱਗੀਆਂ ਵੀਆਂ।
ਇਹ ਤਾਂ ਵੀਰੇ ਸਾਗਵਾਨ ਦੀਆਂ ਲੱਗਦੀਆਂ
ਨਹੀਂ ਨਹੀਂ, ਸਾਗਵਾਨ ਨਹੀਂ, ਇਹ ਸਾਰੇ ਨਾ WPC ਦੇ ਚੁਗਾਠਾਂ ਜੀ। ਪਾਲਿਸ਼ ਕਰਨ ਤੋਂ ਬਾਅਦ ਇਹ ਜੱਜਮੈਂਟ ਹੀ ਨਹੀਂ ਕਰ ਸਕਦੇ WPC ਲੱਗਿਆ ਕਿ ਸਾਗਵਾਨ ਹੈ।
ਸਾਗਵਾਨ ਲੱਗਿਆ, ਹਾਂਜੀ।
ਇਹ ਸਾਡੀ ਸਾਰੀ ਲਾਈਫ ਟਾਈਮ ਦੀ ਗਾਰੰਟੀ ਹੈ। ਇਹ ਸਾਰਾ ਨਾਲ ਦਾ ਹੀ ਸੇਮ ਗੋਲਾ ਜੀ। WPC ਜੀ।
ਬਿਲਕੁਲ, ਇਹ ਤਾਂ ਇਹ ਲੱਗਦਾ ਲੱਕੜ ਨਾਲੋਂ ਵੀ ਸੋਹਣੀ ਫਿਨਿਸ਼ਿੰਗ ਇਹਦੇ ਤੇ ਆਈ।
ਇਹ ਲੱਕੜ ਤੋਂ ਬਹੁਤ ਵਧੀਆ ਫਿਨਿਸ਼ਿੰਗ ਹੁੰਦਾ, ਸਰਫੇਸ ਬਿਲਕੁਲ ਪੱਧਰ ਹੁੰਦਾ ਜੀ।
ਬਿਲਕੁਲ, ਗੋਲਾ ਜਿਵੇਂ ਮਰਜ਼ੀ ਤੁਸੀਂ ਲਗਵਾ ਸਕਦੇ ਹੋ ਨਾ, ਸਿੰਗਲ ਪਟਾਮ, ਡਬਲ ਪਟਾਮ, ਉਹ ਤਾਂ ਮਿਲ ਹੀ ਜਾਂਦੀ ਹੋਣੀ।
ਹਾਂ, ਬਿਲਕੁਲ ਜੀ। ਦੇਖੋ ਜੀ, ਸਾਡੇ ਕੋਲ ਸਾਰੇ ਡੋਰ, ਵਿੰਡੋ ਜਾਂ ਗਲਾਸ, ਇਹ ਸਾਡੇ ਕੋਲ ਸਾਰਾ ਮਿਲ ਜਾਂਦਾ ਜੀ। ਅਸੀਂ ਆਪਣੇ ਆਪ ਕੋਠੀ 'ਚੋਂ ਜਾ ਕੇ ਸਾਈ ਲਿਆਉਂਦੇ ਆ, ਆਪਣੇ ਆਪ ਹੀ ਅਸੀਂ ਸਾਰਾ ਫਿਟਿੰਗ ਕਰਵਾ ਦਿੰਦੇ ਹਾਂ ਜੀ।
ਅੱਛਾ, ਨਾਪ ਵਗੈਰਾ ਆਪ ਲੈ ਆਉਣੇ?
ਹਾਂ, ਅਸੀਂ 3-400 ਕਿਲੋਮੀਟਰ ਤੱਕ ਸਾਡੀਆਂ ਸਾਈਟਾਂ ਚੱਲਦੀਆਂ ਜੀ। ਮੰਨ ਲਓ ਸਾਈ ਵੀ ਅਸੀਂ ਆਪਣੇ ਆਪ ਲਿਆਉਣਾ, ਫਿਟਿੰਗ ਵੀ ਆਪਣੇ ਆਪ ਕਰਵਾ। ਅਸੀਂ ਨਾ ਥੋੜਾ ਜਿਹਾ ਸਟਾਕ 'ਚ ਕੰਮ ਕਰਦੇ ਹਾਂ, ਜਿਵੇਂ ਇਸ ਤਰ੍ਹਾਂ ਹੀ ਤੁਸੀਂ ਆਹ ਦੇਖੋ ਜੀ, ਫੈਵੀਕੋਲ ਆ, ਫੈਵੀਕੋਲ ਸਾਡੇ ਕੋਲ ਬਹੁਤ ਵੱਡੀ ਕੁਆਂਟੀਟੀ 'ਚ ਹੁੰਦਾ। ਮਾਈਕਾ ਦੇਖੋ ਜੀ, ਸਾਡੇ ਕੋਲ ਇੱਕ ਤਰ੍ਹਾਂ ਦੇ ਮਾਈਕੇ ਦੀ ਐਂ ਲਾ ਲਓ 4-400, 5-500 ਸ਼ੀਟ ਦੀ ਧਾਂਗ ਲੱਗੀ ਹੋਈ ਹੈ ਜੀ। ਹੋਲਸੇਲ ਦਾ ਮਤਲਬ ਇਹ ਹੁੰਦਾ ਇੱਕ ਨਾਲ ਦੀ 3-300, 4-400 ਸ਼ੀਟ ਸਾਡੇ ਕੋਲ ਹਾਜ਼ਰ ਪਈ ਹੈ ਜੀ।
ਜੇਕਰ ਵੀਰੇ ਇਕੱਠਾ ਤੁਸੀਂ ਸਮਾਨ ਚੱਕੋਗੇ ਤਾਂ ਹੀ ਹੋਲਸੇਲ ਤੇ ਦੇ ਸਕੋਗੇ, ਜੇ ਤੁਸੀਂ ਵੀ ਘੱਟ ਲਓਗੇ ਤਾਂ ਅੱਗੇ ਹੋਲਸੇਲ ਤੇ ਨਹੀਂ ਮਿਲਦੀ ਚੀਜ਼।
ਸਾਡੇ ਘੱਟ ਰੇਟ ਦਾ ਰੀਜ਼ਨ ਵੀ ਇਹੀ ਆ, ਅਸੀਂ ਮਾਲ ਵੱਡੀ ਕੁਆਂਟੀਟੀ 'ਚ ਪਰਚੇਜ ਕਰਦੇ ਆ ਤੇ ਵੱਡੀ ਕੁਆਂਟੀਟੀ 'ਚ ਅਸੀਂ ਰੇਟ ਘੱਟ ਦਿੰਦੇ ਆ ਜੀ।